ਮਾਤਾ ਨੂੰ ਫਿਕਰ ਲੱਗ ਗਿਆ ਵੀ ਪਰਿਵਾਰ, ਜਿਹੜਾ ਪਰਿਵਾਰ ਹੈ ਇਹ ਜੀਵਨ ਹੈ ਨਾ ਸਾਧ ਸੰਗਤ। ਕੋਈ ਪਰਿਵਾਰ ਦਾ ਮੈਂਬਰ ਦੋ ਚਾਰ ਦਿਨ ਦਸ ਦਿਨ ਘਰ ਨਾ ਆਵੇ ਤਾਂ ਚਿੰਤਾ ਲੱਗਦੀ ਹੈ। ਹੁਣ ਪੁੱਛਦੇ ਨੇ ਹਰੀ ਨੂੰ ਉੱਥੇ ਕਿਉਂ ਰਹਿ ਗਏ, ਇਹੋ ਜਿਹਾ ਕੀ ਸੀ ਉੱਥੇ? ਉਹਨਾਂ ਸੰਗੀਆਂ ਨੇ ਆਖਿਆ ਵੀ ਇਹ ਤਾਂ ਉਹਨਾਂ ਨਹੀਂ ਪਤਾ, ਪਰ ਉਹ ਕਰਤਾਰਪੁਰ ਨੇ। ਕੁਛ ਸਮਾਂ ਉੱਥੇ ਰਹਿਣ ਤੋਂ ਬਾਅਦ ਫਿਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਵੀ ਤੁਸੀਂ ਨਾ ਘਰ ਚਲੇ ਜਾਓ। ਫਿਰ ਖਡੂਰ ਸਾਹਿਬ ਵਾਪਸ ਆਏ। ਮੱਤੇ ਦੀ ਸਰਾਂ ਤੋਂ ਕੁਛ ਐਸਾ ਸਮਾਂ ਬਣਿਆ, ਉਜਾੜਾ ਹੋ ਗਿਆ ਸਾਧ ਸੰਗਤ। ਤੇ ਸਤਿਗੁਰ ਦਾ ਜਿਹੜਾ ਸਹੁਰਾ ਪਿੰਡ ਸੀ ਉਹ ਸੀ ਸੰਗਰ, ਖਡੂਰ ਸਾਹਿਬ ਦੇ ਬਿਲਕੁਲ ਨਾਲ ਹੀ ਹੈ। ਤੇ ਸਤਿਗੁਰੂ ਕਾਰੋਬਾਰ ਕਰਨ ਵਾਸਤੇ ਖਡੂਰ ਸਾਹਿਬ ਜਾਂਦੇ ਸੀ, ਖਡੂਰ ਸਾਹਿਬ ਰਹਿੰਦੇ ਨੇ। ਅੱਗੇ ਇਹ ਤਾਂ ਹੈ ਸਾਧ ਸੰਗਤ ਉਹ ਗਾਥਾ ਜਿਹਨੂੰ ਆਪਾਂ ਤ੍ਰੈ ਗੁਣਾਂ ਦੀ ਗਾਥਾ ਕਹਿੰਦੇ ਹਾਂ। ਥੋੜ੍ਹਾ ਜਿਹਾ ਸਮਾਂ, ਥੋੜ੍ਹਾ ਜਿਹਾ ਸਹਿਜ ਵਾਲੀ ਵਿਚਾਰ ਕਰ ਲਈਏ ਜਿਹੜੀ ਜ਼ਰੂਰੀ ਹੈ। ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤਿੰਨ ਤਰ੍ਹਾਂ ਦੀ ਕਥਾ ਹੈ। ਇੱਕ ਕਥਾ ਪਹਿਲੇ ਨੰਬਰ ਵਾਲੀ ਹੈ ਜਿਹਨੂੰ ਕਹਿੰਦੇ ਨੇ ਦ੍ਰਿਸ਼ਟਮਾਨ ਕਥਾ, ਜਿਹੜੀ ਆਪ ਜੀ ਨੇ ਸਰਵਣ ਕੀਤੀ ਹੈ। ਅਗਰ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਜੀਵਨ ਬਾਰੇ ਵਿਚਾਰ ਕਰਨੀ ਹੈ ਤੇ ਘੰਟੇ ਅੱਧੇ ਘੰਟੇ ਦਾ ਕੰਮ ਨਹੀਂ ਸਾਧ ਸੰਗਤ। ਬੜੇ ਕੌਤਕ ਨੇ ਪਾਤਸ਼ਾਹ ਜੀ ਐਸੇ, ਬੜਾ ਸਮਾਂ ਚਾਹੀਦਾ। ਪਹਿਲੀ ਕਥਾ ਦ੍ਰਿਸ਼ਟਮਾਨ ਕਥਾ ਜਿਹੜੀ ਜਿਹਦੇ ਵਿੱਚ ਸਤਿਗੁਰੂ ਗੁਰੂ ਸਾਹਿਬਾਨਾਂ ਦਾ ਜੀਵਨ, ਜਿੰਨੇ ਵੀ ਭਗਤ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਹਨਾਂ ਦੀ ਬਾਣੀ ਹੈ ਉਹਨਾਂ ਦਾ ਜੀਵਨ, ਸੇਵਕਾਂ ਦਾ ਜੀਵਨ, ਭੱਟਾਂ ਦੀ ਭੱਟਾਂ ਦੀ ਬਾਣੀ ਹੈ ਉਹਨਾਂ ਦਾ ਜੀਵਨ, ਜੀਵਨ ਬਾਰੇ ਕਿਸੇ ਦੇ ਵਿਚਾਰ ਕਰਨੀ ਆ ਉਹਨੂੰ ਕਹਿੰਦੇ ਨੇ ਦ੍ਰਿਸ਼ਟਮਾਨ ਕਥਾ। ਦੂਸਰੀ ਕਥਾ ਹੈ ਉਹਨੂੰ ਕਹਿੰਦੇ ਨੇ ਸਤਿਗੁਰੂ ਅਕਥ ਕਥਾ। ਉਹ ਕੀ ਹੈ ਸਾਧ ਸੰਗਤ? ਆਪਾਂ ਆਨੰਦ ਸਾਹਿਬ ਪੜ੍ਹਦੇ ਆ ਨਾ, ਤੇ ਸਤਿਗੁਰ ਦਾ ਬਚਨ ਬੜਾ ਸੁੰਦਰ ਹੈ। ਕਹਿੰਦੇ ਨੇ ਆਵੋ ਸੰਤ ਪਿਆਰਿਓ ਅਕਥ ਕੀ ਕਰੈ ਕਹਾਣੀ, ਅਕਥ ਦੀ ਕਹਾਣੀ। ਇਹ ਹੁਣ ਦ੍ਰਿਸ਼ਟਮਾਨ ਤੋਂ ਅਗਲੀ ਗੱਲ ਹੈ। ਅਕਥ ਉਹਨੂੰ ਕਹਿੰਦੇ ਨੇ ਜਿਹੜਾ ਕਥਿਆ ਨਹੀਂ ਜਾਂਦਾ, ਜਿਹਨੂੰ ਕੋਈ ਨਿਰਗੁਣ ਕਹਿ ਦਿੰਦਾ, ਜਿਹਨੂੰ ਕੋਈ ਬ੍ਰਹਮ ਕਹਿ ਦਿੰਦਾ, ਉਹਦੀ ਕਥਾ ਇਹ ਕਰੇਗਾ ਕੌਣ? ਸਤਿਗੁਰ ਕਹਿੰਦੇ ਜਿਸੈ ਜਗਾਏ ਪਿਆਵੈ ਇਹ ਰਸ ਅਕਥ ਕਥਾ ਤਿਨ ਜਾਣੈ।
ਆਪ ਜੀ ਬੜੇ ਖੂਬਸੂਰਤ ਚਿਹਰੇ ਬੈਠੇ ਹੋ। ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਸੰਗਤ ਕਿੰਨੇ ਸਿਮਰਨ ਭਜਨ ਵਾਲੀ ਹੈ। ਕਿੰਨੇ ਪ੍ਰਚਾਰਕਾਂ ਦਾ ਵੀ ਪਤਾ ਲੱਗ ਜਾਂਦਾ ਸਾਧ ਸੰਗਤ, ਕਿਉਂਕਿ ਆਹ ਜਿਹੜਾ ਚਿਹਰਾ ਹੈ ਨਾ ਹਰ ਇੱਕ ਦਾ, ਇਹ ਸਤਿਗੁਰ ਨੇ ਆਪਾਂ ਨੂੰ ਤਰੀਕਾ ਲਿਖਿਆ, ਦੱਸਿਆ ਆਪਾਂ ਨੂੰ। ਕਹਿੰਦੇ ਜਿਹੜਾ ਗੁਰਮੁਖ ਇੱਕ ਦੂਸਰੇ ਦੇ ਸਨਮੁਖ ਹੋਵੇਗਾ ਨਾ, ਮੱਥੇ ਲੱਗੇਗਾ, ਇਹਨੂੰ ਮੱਥੇ ਲੱਗਣਾ ਕਹਿੰਦੇ ਨੇ। ਕਹਿੰਦੇ ਮਸਤਕ ਦੇ ਉੱਤੇ ਇੱਕ ਲੇਖ ਲਿਖਿਆ ਸਤਿਗੁਰ ਨੇ, ਉਹ ਜਦੋਂ ਲੇਖ ਪੜ੍ਹ ਲਏਗਾ ਇੱਕ ਦੂਸਰੇ ਦਾ ਤਾਂ ਉਹਨੂੰ ਪਤਾ ਚੱਲ ਜਾਏਗਾ ਵੀ ਕਿੰਨਾ ਕੁ ਭਜਨ ਕਰਦਾ, ਕਿੰਨਾ ਕੁ ਨਹੀਂ ਕਰਦਾ। ਸਤਨਾਮ ਕਰਤਾ ਪੁਰਖ ਇਹ ਰਤਨਾ ਖਾਣੀ, ਮਸਤਕ ਹੋਵੇ ਲਿਖਿਆ। ਕੀ ਲਿਖਿਆ? ਹਰ ਸਿਮਰ ਪ੍ਰਾਣੀ ਤੋਸਾ ਦੀਚੈ ਸਚ ਨਾਮ ਨਾਨਕ ਮਹਿਮਾਣੀ। ਸਤਿਗੁਰ ਕਹਿੰਦੇ ਨੇ, ਐ ਗੁਰਮੁਖਾ, ਤੂੰ ਕੁਛ ਦਿਨਾਂ ਵਾਸਤੇ ਇਸ ਸੰਸਾਰ ਤੇ ਮਹਿਮਾਨ ਬਣ ਕੇ ਆਇਆ, ਤੇਰੇ ਮਸਤਕ ਦੇ ਉੱਤੇ ਹੁਕਮ ਲਿਖ ਦਿੱਤਾ ਹੈ। ਹੁਕਮ ਪੜ੍ਹ ਕੇ ਕਰਨਾ ਕੀ ਹੈ? ਦਿਓ ਵਾਜਾ ਫਿਰ ਵਾਹਿਗੁਰੂ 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 ਵਾਹਿਗੁਰੂ। ਆਪਾਂ ਗੁਰਮੁਖ ਉਹਨੂੰ ਕਹਿੰਦੇ ਆ ਜਿਨ੍ਹਾਂ ਦੇ ਤੁਸੀਂ ਗਾਤਰੇ ਕਿਰਪਾਨ ਪਾਈ ਦੇਖਦੇ ਹੋ। ਸਤਿਗੁਰ ਪਤਾ ਕਿਹਨੂੰ ਗੁਰਮੁਖ ਕਹਿੰਦੇ ਨੇ? ਸਤਿਗੁਰ ਕਹਿੰਦੇ ਨੇ, ਜਿਸੈ ਨਿਵਾਜੈ ਗੁਰਮੁਖ ਸਾਜੈ। ਜਿਹਨੂੰ ਮਾਲਕ ਆਪਣੇ ਦਰ ਤੋਂ ਨਵਾਜਦਾ ਹੈ, ਸਭ ਤੋਂ ਪਹਿਲਾਂ ਉਹਨੂੰ ਮਾਲਕ ਗੁਰਮੁਖ ਬਣਾਉਂਦਾ ਹੈ। ਇਹ ਯਾਦ ਰੱਖਿਓ ਗੱਲ ਸਾਧ ਸੰਗਤ, ਆ ਜਿਹੜਾ ਅੰਮ੍ਰਿਤ ਛਕਣਾ ਹੈ, ਅੰਮ੍ਰਿਤ ਛਕ ਕੇ ਪੰਜਾਂ ਕਕਾਰਾਂ ਦਾ ਧਾਰਨੀ ਹੋ ਕੇ ਜਿਹਨੂੰ ਆਪਾਂ ਗੁਰਮੁਖ ਕਹਿੰਦੇ ਆ, ਇਹ ਤਾਂ ਸਤਿਗੁਰ ਦੇ ਘਰ ਦਾ ਸਕੂਲ ਦੀ ਪਹਿਲੀ ਕਲਾਸ ਹੈ ਜੀ। ਅਜੇ ਪੜ੍ਹਾਈ ਤਾਂ ਪਈ ਹੈ ਸਾਧ ਸੰਗਤ। ਜਿਵੇਂ ਆਪਾਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਵਧੀਆ ਤੋਂ ਵਧੀਆ ਸਕੂਲ ਵਿੱਚ ਦਾਖਲ ਕਰਵਾਉਂਦੇ ਆ ਨਾ, ਇੱਦਾਂ ਹੀ ਗੁਰੂ ਨਾਨਕ ਦੇ ਘਰ ਦਾ ਸਕੂਲ ਹੈ, ਇਹਦਾ ਦਾਖਲਾ ਅੰਮ੍ਰਿਤ ਛਕ ਕੇ ਮਿਲਦਾ ਹੈ, ਪੰਜਾਂ ਕਕਾਰਾਂ ਦੇ ਧਾਰਨੀ ਹੋ ਕੇ ਮਿਲਦਾ ਹੈ। ਪਰ ਸਤਿਗੁਰ ਗੁਰਮੁਖ ਕਿਹਨੂੰ ਕਹਿੰਦੇ ਨੇ? ਜਿਸੈ ਨਿਵਾਜੈ ਗੁਰਮੁਖ ਸਾਜੇ। ਜਿਹਨੂੰ ਮਾਲਕ ਆਪਣੇ ਦਰ ਤੋਂ ਨਿਵਾਜ ਦਿੰਦਾ ਹੈ, ਉਹਨੂੰ ਸਭ ਤੋਂ ਪਹਿਲਾਂ ਇਹ ਗੁਰਮੁਖ ਬਣਾਉਂਦਾ ਹੈ। ਹੁਣ ਆਪਾਂ ਕਿੱਦਾਂ ਪਤਾ ਲੱਗੇ ਕਿ ਆਪਾਂ ਗੁਰਮੁਖ ਬਣ ਗਏ ਕਿ ਨਹੀਂ? ਮਨ 'ਚ ਸਵਾਲ ਆਉਂਦਾ ਨਾ ਕਿ ਸਾਨੂੰ ਕਿੱਦਾਂ ਪਤਾ ਲੱਗੇ ਗੁਰਮੁਖ ਬਣ ਗਏ ਕਿ ਨਹੀਂ? ਸਤਿਗੁਰ ਕਹਿੰਦੇ ਉਹਦਾ ਪ- ਪਹਿਚਾਣ ਕੀ ਹੈ? ਨਾਮ ਵਸੈ ਤਿਸ ਅਨਹਦ ਵਾਜੈ। ਉਸ ਜੀਵ ਦੇ ਹਿਰਦੇ ਦੇ ਵਿੱਚ ਨਾਮ ਵਸ ਜਾਏਗਾ।
ਹੁਣ ਸਾਰੇ ਜਣੇ ਨਜ਼ਰ ਮਾਰਨਾ ਆਪਣੇ ਆਪਣੇ ਸਰੀਰਾਂ ਦੇ ਅੰਦਰ ਕਿ ਆਪਣੇ ਹਿਰਦੇ ਦੇ ਵਿੱਚ ਨਾਮ ਵਸ ਗਿਆ। ਜੇ ਤਾਂ ਨਾਮ ਵਸ ਗਿਆ ਫਿਰ ਤਾਂ ਸਤਿਗੁਰ ਕਹਿੰਦੇ ਨੇ ਗੁਰਮੁਖ। ਪੜ੍ਹਦੇ ਨਾ ਆਪਾਂ, ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰ ਕੇ ਪਿਆਰੇ। ਆਏ ਮਿਲ ਆਏ ਮਿਲ, ਤੂੰ ਮੇਰੇ ਗੁਰ ਕੇ ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰ ਕੇ ਪਿਆਰੇ। ਆਏ ਮਿਲ ਆਏ ਮਿਲ, ਤੂੰ ਮੇਰੇ ਗੁਰ ਕੇ। ਜਿਹਨੂੰ ਮਾਲਕ ਨੇ ਆਪਣੇ ਦਰ ਤੋਂ ਨਵਾਜਿਆ ਉਹਨੂੰ ਗੁਰਮੁਖ ਬਣਾ ਦਿੰਦਾ ਹੈ। ਜਦੋਂ ਉਹ ਗੁਰਮੁਖ ਬਣ ਗਿਆ ਫਿਰ ਗੁਰਮੁਖ ਤੋਂ ਕੰਮ ਕੀ ਲੈਂਦਾ? ਰੋਜ਼ ਆਪਾਂ ਪੜ੍ਹਦੇ ਹਾਂ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ। ਇਹ ਗੁਰਮੁਖ ਦੀ ਡਿਊਟੀ ਹੈ, ਇਹ ਕਥਾ ਕਰਨ ਵਾਲੇ ਦੀ, ਕੀਰਤਨ ਕਰਨ ਵਾਲੇ ਦੀ ਡਿਊਟੀ ਹੈ। ਪਰ ਪਹਿਲਾਂ ਗੁਰਮੁਖ ਬਣਨਾ ਪਵੇਗਾ। ਔਖਾ ਨਹੀਂ ਹੈਗਾ ਸਾਧ ਸੰਗਤ। ਪਹਿਚਾਣ ਕੀ ਹੈ? ਉਹਦੇ ਹਿਰਦੇ ਵਿੱਚ ਨਾਮ ਵਸੇਗਾ। ਹੁਣ ਥੋੜ੍ਹਾ ਜਿਹਾ ਹੋਰ ਇੱਕ ਮਿੰਟ ਲਈ ਵਿਚਾਰ ਕਰਿਓ। ਗੁਰੂ ਘਰ ਆਪਾਂ ਜਾਂਦੇ ਹਾਂ, ਬਾਜ਼ਾਰਾਂ 'ਚ ਵੀ ਜਾਂਦੇ ਹਾਂ, ਕਿਸੇ ਦੁਕਾਨ ਤੇ ਜਾਓ, ਕਿਸੇ ਫੈਕਟਰੀ ਜਾਓ, ਬਹੁਤ ਬੰਦੇ ਤੁਹਾਨੂੰ ਬੜੀ ਨਿਮਰਤਾ ਵਾਲੇ ਮਿਲਣਗੇ, ਬਹੁਤ ਬੰਦੇ ਤੁਹਾਨੂੰ ਹੰਕਾਰੀ ਮਿਲਣਗੇ। ਤੇ ਮਿਲਣਗੇ, ਕਿਉਂਕਿ ਬਹੁਤਿਆਂ ਨੂੰ ਪੈਸੇ ਦਾ ਹੰਕਾਰ ਹੈ, ਬਹੁਤਿਆਂ ਨੂੰ ਪੈਸਾ ਬਹੁਤ ਹੈ, ਪਰ ਉਹਨਾਂ ਨੂੰ ਪਤਾ ਲੱਗਿਆ ਵੀ ਸਤਿਗੁਰ ਨੇ ਇਹ ਕਿਰਤ ਜਿਹੜੀ ਦਿੱਤੀ ਹੈ ਇਹ ਨਾਲ ਜਾਣ ਵਾਲੀ ਨਹੀਂ, ਇਹ ਕਰਮ ਕੰਮ ਵਾਸਤੇ ਹੈ, ਇਹ ਪਰਿਵਾਰ ਦੇ ਜਿਹੜੇ ਕਾਰੋਬਾਰ ਕਰਨ ਵਾਸਤੇ ਹੈ, ਸਦੀਵੀ ਕਿਰਤ ਨਾਮ ਦੀ ਹੈ। ਉਹ ਬੜੇ ਮਿੱਠ ਬੋਲੜੇ ਹੋਣਗੇ ਸਾਧ ਸੰਗਤ, ਉਹਨਾਂ ਦੇ ਹਿਰਦੇ ਵਿੱਚ ਨਾਮ ਵਸਦਾ ਹੈ। ਔਰ ਹੰਕਾਰੀਆਂ, ਦੇਖੋ ਸਤਿਗੁਰ ਦੇ ਬਚਨ ਕਿੱਦਾਂ ਦੇ ਨੇ, ਆਪਣੇ ਮਨ 'ਚ ਜੇ ਖਿਆਲ ਆਵੇ ਨਾ ਵੀ ਨਾਮ ਹਿਰਦੇ 'ਚ ਵਸਦਾ ਕਿਉਂ ਨਹੀਂ, ਤਾਂ ਸਤਿਗੁਰ ਕਹਿੰਦੇ ਹਉਮੈ ਨਾਮੈ ਨਾਲ ਵਿਰੋਧ ਹੈ। ਜਿਹੜਾ ਹੰਕਾਰੀ ਪੁਰਸ਼ ਹੈ ਉਹਦੇ ਹਿਰਦੇ ਵਿੱਚ ਨਾਮ ਵਸ ਹੀ ਨਹੀਂ ਸਕਦਾ, ਕਿਉਂਕਿ ਵਿਰੋਧੀ ਨੇ। ਪ੍ਰਚਾਰਕ ਵੀ ਬੜੇ ਹੰਕਾਰੀ ਮਿਲਣਗੇ ਤੁਹਾਨੂੰ, ਇਹ ਸੱਚ ਹੈ, ਕਦੇ ਦੇਖਿਓ ਵਰਤ ਕੇ ਪਤਾ ਲੱਗ ਜਾਂਦਾ। ਪਰ ਇਹ ਗੱਲ ਯਾਦ ਰੱਖਣਾ ਕਿ ਜੇ ਪ੍ਰਚਾਰਕ ਵੀ ਹੰਕਾਰ ਦੀਆਂ ਕੋਈ ਗੱਲਾਂ ਕਰਦਾ ਹੈ, ਇਹਦਾ ਮਤਲਬ ਉਹਦੇ ਹਿਰਦੇ 'ਚ ਨਾਮ ਵਸਿਆ ਨਹੀਂ। ਹਉਮੈ ਨਾਮੇ ਨਾਲ ਵਿਰੋਧ ਹੈ। ਇਹ ਵਿਰੋਧ ਕਿਉਂਕਿ ਦੋਨੇ, ਸਤਿਗੁਰ ਕਹਿੰਦੇ ਦੋਵੇਂ ਨਾ ਵਸੈ ਇੱਕ ਥਾਏ, ਦੋਨੇ ਇੱਕ ਜਗ੍ਹਾ ਰਹਿ ਹੀ ਨਹੀਂ ਸਕਦੇ। ਜੇ ਹਉਮੈ ਹੈ ਫਿਰ ਨਾਮ ਨਹੀਂ, ਜੇ ਨਾਮ ਹੈ ਫਿਰ ਹਉਮੈ ਨਹੀਂ। ਆਓ ਸਮਾਪਤੀ ਵੱਲ ਵਧੀਏ।
ਪੰਜਾਂ ਤੱਤਾਂ ਦਾ ਸਰੀਰ ਅੱਜ ਬੜਾ ਵਿਵਾਦ ਹੈ, ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ ਸਾਧ ਸੰਗਤ। ਪੰਜਾਂ ਤੱਤਾਂ ਦਾ ਸਰੀਰ ਆਪਣਾ ਬਣਿਆ, ਅੱਗ, ਪਾਣੀ, ਮਿੱਟੀ, ਹਵਾ, ਆਕਾਸ਼। ਔਰ ਇਹ ਪੰਜ ਤੱਤ ਹਰ ਜਗ੍ਹਾ ਮੌਜੂਦ ਨੇ। ਇਸ ਗੱਲ ਨੂੰ ਸਮਝਿਓ ਜਰਾ, ਹਰ ਜਗ੍ਹਾ ਮੌਜੂਦ ਨੇ। ਇਸੇ ਕਰਕੇ ਸਰੀਰ ਦੀ ਬਣਤਰ ਇੱਕੋ ਜਿਹੀ ਹੈ, ਜਿੱਥੇ ਮਰਜ਼ੀ ਚਲੇ ਜਾਓ। ਮਨੁੱਖਾ ਸਰੀਰ ਦੀ, ਚਾਹੇ ਕਿਸੇ ਭੈਣ ਦਾ ਸਰੀਰ ਹੈ, ਚਾਹੇ ਕਿਸੇ ਵੀਰ ਦਾ ਸਰੀਰ ਹੈ, ਇੱਕੋ ਜਿਹੀ ਬਣਤਰ ਹੈ। ਕਿਉਂ ਇੱਕੋ ਜਿਹੀ ਬਣਤਰ ਹੈ? ਕਿਉਂਕਿ ਪੰਜਾਂ ਤੱਤਾਂ ਦਾ ਹੀ ਬਣਦਾ ਹੈ, ਅੱਗ, ਪਾਣੀ, ਮਿੱਟੀ, ਹਵਾ ਤੇ ਆਕਾਸ਼। ਇਹ ਅਸਥੂਲ ਸਰੀਰ ਹੈ ਜਿਹੜਾ ਦ੍ਰਿਸ਼ਟਮਾਨ ਚ ਨਜ਼ਰ ਆਉਂਦਾ ਹੈ। ਆਹ ਜਿਹੜਾ ਬੋਲਦਾ ਇਹਨੂੰ ਸੂਖਮ ਕਹਿੰਦੇ ਨੇ। ਇਸ ਸਰੀਰ ਦੇ ਅੰਦਰ ਇਹਨੂੰ ਫਿੱਟ ਕਰ ਦਿੱਤਾ ਹੈ ਜਿਹਦੇ ਵਿੱਚ ਨਾਮ ਨੇ ਵਸਣਾ ਹੈ। ਬਸ ਇੰਨੀ ਕੁ ਗੱਲ ਸਮਝਣ ਦੀ ਲੋੜ ਹੈ ਸਾਧ ਸੰਗਤ। ਜਿੱਦਣ ਇਹ ਸਮਝ ਆ ਗਈ, ਹੁਣ ਮਾਫ ਕਰਨਾ ਸਮਾਂ ਨੇੜੇ ਹੈ, ਪੰਜਾਂ ਤੱਤਾਂ ਦਾ ਸਰੀਰ ਹਰ ਇੱਕ ਦਾ ਬਣਿਆ ਹੋਇਆ ਹੈ। ਕੋਈ ਵੀਰ ਇਹ ਕਹਿ ਸਕਦਾ ਵੀ ਮੈਂ ਸਿੱਖ ਹਾਂ, ਕੋਈ ਇਹ ਕਹਿ ਸਕਦਾ ਮੈਂ ਹਿੰਦੂ ਹਾਂ, ਕੋਈ ਇਹ ਕਹਿ ਸਕਦਾ ਮੈਂ ਮੁਸਲਮਾਨ ਹਾਂ, ਕੋਈ ਇਹ ਇਹ ਕਹਿ ਸਕਦਾ ਮੈਂ ਈਸਾਈ ਹਾਂ। ਜਰਾ ਗਹਿਰਾਈ ਨਾਲ ਸਮਝਿਓ, ਕਿਉਂ ਨਹੀਂ ਕਹਿ ਸਕਦਾ? ਕਿਉਂਕਿ ਇਹ ਪੰਜ ਤੱਤ ਆਪਾਂ ਨੂੰ ਮਾਲਕ ਨੇ ਦਿੱਤੇ ਨੇ, ਇਹ 'ਚ ਸਾਡਾ ਕੁਛ ਨਹੀਂ ਕਿਸੇ ਦਾ। ਇੱਕ ਤਰੀਕਾ ਰੱਖ ਦਿੱਤਾ। ਸਤਿਗੁਰ ਕਹਿੰਦੇ ਮਾਤ ਪਿਤਾ ਸੰਜੋਗ ਉਪਾਏ ਰਖਤ ਬਿੰਦ ਮਿਲ ਪਿੰਡ ਕਰੇ। ਮਾਤਾ ਪਿਤਾ ਦੇ ਸੰਜੋਗ ਦੁਆਰਾ ਇਸ ਸੰਸਾਰ ਦੀ ਜਦੋਂ ਰਚਨਾ ਹੋਈ ਹੈ, ਇਹ ਤਰੀਕਾ ਦੱਸਦਾ। ਜਪਜੀ ਸਾਹਿਬ ਆਪਾਂ ਪੜ੍ਹਦੇ ਹੋ, ਸਤਿਗੁਰ ਕਹਿੰਦੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ। ਇੱਕੋ ਹੀ ਤਰੀਕਾ ਹੈ। ਜਦੋਂ ਸਤਿਗੁਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਜੀਵਾਂ ਨੂੰ ਸਮਝਾਈ ਹੈ ਨਾ ਇਹ ਗੱਲ, ਤਾਂ ਸਤਿਗੁਰ ਨੇ ਸੰਗਤ ਦੇ ਵਿੱਚ ਭਰੀ ਪੰਚਾਇਤ 'ਚ ਪੁੱਛਣਾ ਕੀਤਾ ਸੀ, ਉਹ ਗੁਰਮੁਖੋ, ਆ ਪੰਜਾਂ ਤੱਤਾਂ ਦਾ ਸਰੀਰ ਮਿਲਿਆ ਜਿਹੜਾ ਹੈ, ਇਹ ਦੱਸੋ ਵਿੱਚ ਤੁਹਾਡਾ ਕੁਛ ਹੈ? ਕਹਿੰਦੇ ਮਹਾਰਾਜ ਹੁਣ ਜਿੱਦਾਂ ਤੁਸੀਂ ਦੱਸ ਰਹੇ ਹੋ ਤਾਂ ਕੁਛ ਨਹੀਂ। ਫਿਰ ਆਕਾਸ਼ ਵੀ ਮਾਲਕ ਦਾ ਹੈ, ਧਰਤੀ ਵੀ ਮਾਲਕ ਦੀ ਹੈ, ਅੱਗ ਪਾਣੀ ਹਵਾ ਵੀ ਮਾਲਕ ਦੀ ਹੈ। ਉੱਥੇ ਸਤਿਗੁਰ ਨੇ ਪਤਾ ਕੀ ਆਖਿਆ ਸੀ? ਮੇਰਾ ਮੁਝ ਮੈਂ ਕਿਛ ਨਹੀਂ, ਸਾਰੇ ਬੋਲੋ, ਜੋ ਕਿਛ ਹੈ ਸੋ ਤੇਰਾ ਤੁਝ ਕੋ ਕਿਆ ਲਾਗੇ। ਤੇ ਜਦ ਹੈ ਹੀ ਉਹਦਾ, ਤੇ ਸਮਰਪਣ ਕਿਉਂ ਨਹੀਂ ਕਰਦੇ? ਆਪਾਂ ਕਿੱਥੇ ਵਰਤਦੇ ਆ ਇਹ ਲਫ਼ਜ਼? ਜਥਾ ਜੋਗ ਭੇਟਾ ਜਿਹੜੀ ਘਰੋਂ ਲੈ ਕੇ ਆਇਆ, ਗੋਲਕ ਚ ਪਾਈ, ਹੱਥ ਜੋੜ ਕੇ ਖੜ ਗਿਆ, ਸਤਿਗੁਰੂ ਨੂੰ ਕਹਿੰਦਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ। ਉਹ ਗੁਰਮੁਖਾ, ਤੂੰ ਤਾਂ ਜੋ ਸਤਿਗੁਰ ਨੇ ਦਸਵੰਧ ਕਿਹਾ ਸੀ ਉਹ ਵੀ ਨਹੀਂ ਦੇ ਰਿਹਾ, ਤੇ ਕਹਿ ਰਿਹਾ ਮੇਰਾ ਮੁਝ ਮੈਂ ਕਿਛ ਨਹੀਂ।
ਇਹ ਇਹ ਪ੍ਰੈਕਟੀਕਲ ਹੈ, ਇਹ ਸਤਿਗੁਰ ਨੇ ਸਾਨੂੰ ਪ੍ਰੈਕਟੀਕਲ ਦਿੱਤਾ। ਆਓ ਸਾਧ ਸੰਗਤ, ਸਮਾਂ ਹੋ ਗਿਆ, ਬਹੁਤ ਧੰਨਵਾਦੀ ਹਾਂ। ਦਾਸ ਦਾ ਨਾਮ ਬਲਵੀਰ ਸਿੰਘ ਲੁਧਿਆਣੇ ਤੋਂ। ਕਥਾ ਕੀਰਤਨ ਦੀ ਸੇਵਾ ਮਾਲਕ ਨੇ ਲਾਈ ਹੋਈ ਹੈ। ਕਥਾ ਕੀਰਤਨ ਤੇ ਸਿਮਰਨ ਕੋਈ ਵੀ ਵੀਰ, ਕੋਈ ਵੀ ਭੈਣ ਕਰਾ ਸਕਦੇ ਨੇ। ਬਹੁਤ ਧੰਨਵਾਦੀ ਹਾਂ ਪ੍ਰੇਮ ਜੀ ਦੇ। ਇਹਨਾਂ ਨਾਲ ਗੱਲ ਹੋਈ ਸੀ, ਕਿਤੇ ਮੇਲ ਹੋਇਆ ਸੀ, ਕਹਿੰਦੇ ਬੇਨਤੀ ਕੀਤੀ ਸੀ ਵੀ ਇੱਕ ਵਾਰੀ ਹਾਜ਼ਰੀ ਜ਼ਰੂਰ ਦਿਓ, ਤੋ ਸਤਿਗੁਰ ਨੇ ਕਿਰਪਾ ਕੀਤੀ ਹੈ। ਸਾਧ ਸੰਗਤ, ਇਹ ਜਿਹੜਾ ਅਕੱਥ ਦਾ ਖੇਲ ਹੈ, ਇਹਨੂੰ ਸਮਝਣ ਵਾਸਤੇ ਸਾਧ ਸੰਗਤ ਘੱਟੋ ਘੱਟ ਘੱਟੋ ਘੱਟ ਤਿੰਨ ਦਿਨ ਤਾਂ ਜ਼ਰੂਰ ਚਾਹੀਦੇ, ਇਸ ਤੋਂ ਪਹਿਲਾਂ ਗੱਲ ਬਣਦੀ ਨਹੀਂ, ਕਿਉਂਕਿ ਅੱਜ ਇਤਿਹਾਸਕ ਦਿਹਾੜਾ ਹੈ। ਆਪਾਂ ਇਤਿਹਾਸ ਦੀ ਵਿਚਾਰ ਵੀ ਕਰਨੀ ਸੀ, ਚਾਹੇ ਥੋੜ੍ਹੀ ਕੀਤੀ ਹੈ, ਪਰ ਜਿਹੜੀ ਨਿਰਗੁਣ ਦੀ ਗਾਥਾ ਹੈ ਹਰ ਇੱਕ ਗੁਰਸਿੱਖ ਨੂੰ ਹੁਕਮ ਹੈ। ਸੋ ਆਓ ਇੱਕ ਸ਼ਲੋਕ ਪੜ੍ਹੀਏ ਰਲ ਕੇ, ਉਸ ਤੋਂ ਬਾਅਦ ਇਜਾਜ਼ਤ ਲਵਾਂਗੇ। ਬਾਣੀ ਪੜ੍ਹਦਿਆਂ ਕੋਲੋਂ, ਕਥਾ ਕੀਰਤਨ ਵਿਖਿਆਨ ਕਰਦਿਆਂ ਕੋਲੋਂ ਬਹੁਤ ਤਰ੍ਹਾਂ ਦੀਆਂ ਭੁੱਲਾਂ, ਗਲਤੀਆਂ, ਬੇਅਦਬੀਆਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ। ਜਿਹੜੇ ਬਚਨ ਚੰਗੇ ਲੱਗੇ ਉਹ ਪੱਲੇ ਬੰਨ੍ਹ ਲੈਣੇ, ਜਿਹੜੇ ਨਾ ਚੰਗੇ ਲੱਗੇ ਉਹ ਦਾਸ ਦੀ ਝੋਲੀ ਵਿੱਚ ਪਾ ਦੇਣੇ। ਸਾਧ ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਤੁਮੈ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ, ਗੁਰਗੱਦੀ ਤੇ ਸੁਭਾਇਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਸਰਸੋਭਿਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੂਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਹੈ। ਇਸੇ ਸੰਬੰਧ ਵਿੱਚ ਸੰਧਿਆ ਦੇ ਦੀਵਾਨ ਸਜੇ ਹਨ।
ਤੋ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਜੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਹੁਣ ਸਮਾਪਤੀ ਹੋਈ ਹੈ ਤੇ ਇਸ ਤੋਂ ਪਹਿਲਾਂ ਗੁਰਬਾਣੀ ਦਾ ਕੀਰਤਨ, ਗੁਰ ਇਤਿਹਾਸ ਦੀ ਵਿਚਾਰ ਅਤੇ ਸਿਮਰਨ ਦੇ ਨਾਲ ਜੋੜਿਆ ਹੈ। ਬਹੁਤ ਹੀ ਸਤਿਕਾਰਯੋਗ Bhai Balbir Singh Ji Ludhiane Wale ਜਥੇ ਨੇ, ਬੜਾ ਆਨੰਦ ਬਣਿਆ ਔਰ ਇਹਨਾਂ ਨੇ ਸੰਗਤ ਨੂੰ ਜੋੜਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੀ ਸਾਧ ਸੰਗਤ।